ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਨਾਮ ਲੇਵਾ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਵੱਲੋਂ ਬਹੁਤ ਭਾਰੀ ਉਤਸ਼ਾਹ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਮਨਾਉਂਦੀਆਂ ਹੋਈਆਂ ਸਿੱਖ ਸੰਗਤਾਂ ਵੱਲੋਂ ਦੀਵਾਨ ਸਜਾਏ ਜਾ ਰਹੇ, ਨਗਰ ਕੀਰਤਨ ਕੱਢੇ ਜਾ ਰਹੇ ਆ ਅਤੇ ਪੰਜਾਬ ਦੀ ਧਰਤੀ 'ਤੇ ਵੀ ਖਾਸ ਕਰਕੇ ਸੁਲਤਾਨਪੁਰ ਲੋਧੀ ਤੋਂ ਅਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਅਤੇ ਹੋਰ ਵੀ ਬਹੁਤ ਗੁਰਦੁਆਰਾ ਸਾਹਿਬ ਤੋਂ ਜੋ ਨਗਰ ਕੀਰਤਨ ਦੇ ਰੂਪ ਦੇ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਮਨਾਉਂਦੀਆਂ ਹੋਈਆਂ ਸਿੱਖ ਸੰਗਤਾਂ ਗੁਰਦੁਆਰਾ ਸ੍ਰੀ ਕੰਧ ਸਾਹਿਬ ਬਟਾਲੇ ਦੀ ਧਰਤੀ 'ਤੇ ਜਾ ਕੇ ਨਤਮਸਤਕ ਹੋਣ ਜਾ ਰਹੀਆਂ। ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਅਤੇ ਸਿੱਖ ਸੰਗਤਾਂ ਗੁਰੂ ਘਰ ਵਿੱਚ ਨਤਮਸਤਕ ਹੋਣ ਵਾਸਤੇ ਆਉਂਦੀਆਂ ਅਤੇ ਬਹੁਤ ਭਾਰੀ ਉਤਸ਼ਾਹ ਦੇ ਨਾਲ ਪੂਰੇ ਜੋ ਬਟਾਲੇ ਦੀ ਧਰਤੀ 'ਤੇ ਪੂਰਾ ਬਟਾਲਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਵਾ ਉਹ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਮਨਾਇਆ ਜਾਂਦਾ। ਹੋਰ ਵੀ ਸਥਾਨਾਂ 'ਤੇ ਬਹੁਤ ਰਸਤਿਆਂ ਦੇ ਵਿੱਚ ਸੰਗਤ ਵੱਲੋਂ ਲੰਗਰ ਲਗਾਏ ਜਾਂਦੇ ਆ ਅਤੇ ਪ੍ਰਸ਼ਾਦ ਪਾਣੀ ਤਿਆਰ ਕੀਤਾ ਜਾਂਦਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ। ਅਤੇ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਮਨਾਉਣ ਵਾਸਤੇ ਬਹੁਤ ਦੂਰੋਂ ਨੇੜਿਓਂ ਜੋ ਬਟਾਲੇ ਦੀ ਧਰਤੀ 'ਤੇ, ਸੁਲਤਾਨਪੁਰ ਲੋਧੀ ਦੀ ਧਰਤੀ 'ਤੇ ਜੋ ਸਿੱਖ ਸੰਗਤਾਂ ਆਉਂਦੀਆਂ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਉਤਸ਼ਾਹ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਉਤਸ਼ਾਹ ਬਹੁਤ ਹੁੰਦਾ ਅਤੇ ਪ੍ਰੇਮ ਪਿਆਰ ਵੀ ਬਹੁਤ ਹੁੰਦਾ ਹੈ। ਅਤੇ ਕੁਛ ਵੀ ਅਸੀਂ ਜੋ ਹੈ ਮਨਮੱਤਾਂ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਆਉਂਦੇ ਹਾਂ ਅਤੇ ਦੂਰ ਨੇੜੇ ਆਉਂਦੇ ਹਾਂ, ਮੋਟਰਸਾਈਕਲਾਂ 'ਤੇ ਆਉਂਦੇ ਹਾਂ, ਮੋਟਰਸਾਈਕਲਾਂ ਦੇ ਸਾਇਲੈਂਸਰ ਲਾਹ ਕੇ ਅਤੇ ਉਹਨਾਂ ਦੇ ਪਟਾਕੇ ਮਰਵਾਏ ਜਾਂਦੇ ਆ। ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਜੇ ਜੋ ਵੀ ਕੋਈ ਆਉਂਦਾ ਵਾ, ਗੁਰਮਰਿਆਦਾ ਅਨੁਸਾਰ ਅਸੀਂ ਆਈਏ। ਗੁਰੂ ਘਰ ਦੇ ਵਿੱਚ ਅਸੀਂ ਕੁਛ ਲੈਣ ਵਾਸਤੇ ਆਉਂਦੇ ਹਾਂ, ਗੁਰੂ ਘਰੋਂ ਅਸੀਂ ਕੁਛ ਨਾ ਕੁਛ ਹਾਸਲ ਕਰਨ ਵਾਸਤੇ ਆਉਂਦੇ ਹਾਂ ਅਤੇ ਜਿੰਨਾ ਵੀ ਸਮਾਂ ਜਿਹੜਾ ਵਾ ਅਸੀਂ ਗੁਰੂ ਘਰ ਦੇ ਵਿੱਚ ਲਾਈਏ ਅਤੇ ਗੁਰੂ ਘਰ ਦੇ ਵਿੱਚੋਂ ਕੁਛ ਨਾ ਕੁਛ ਸਿੱਖ ਕੇ ਜਾਈਏ, ਗੁਰੂ ਘਰ ਨਤਮਸਤਕ ਹੋਈਏ। ਇੰਨੀਆਂ ਬੇਨਤੀਆਂ ਜਿਹੜੀਆਂ ਵਾ ਪ੍ਰਵਾਨ ਕਰਿਓ। ਸੋ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਸਦਕਾ ਬਹੁਤ ਬਟਾਲੇ ਦੀ ਧਰਤੀ 'ਤੇ ਜੋ ਹੈ ਹਰ ਜਸ ਵੀ ਹੋ ਰਿਹਾ ਹੈ। ਇਸ ਤਰ੍ਹਾਂ ਦਾ ਨਹੀਂ ਹੈ ਕਿ ਉੱਥੇ ਸਾਰੇ ਲੋਕ ਇਸ ਤਰ੍ਹਾਂ ਵੀ ਕਰਦੇ ਨੇ ਅਤੇ ਇਸ ਤਰ੍ਹਾਂ ਵੀ ਹਰ ਜਸ ਵੀ ਬਹੁਤ ਹੋ ਰਿਹਾ ਹੈ। ਪਰ ਜਿੱਥੇ ਕਿ ਜੇ ਅਸੀਂ ਕੁਛ ਚੀਜ਼ਾਂ ਇਹ ਵੇਖਦੇ ਹਾਂ ਅਤੇ ਇਸ ਚੀਜ਼ ਨੂੰ ਅਸੀਂ ਹੁੱਲੜਬਾਜ਼ੀ ਵੀ ਕਹਿ ਦਿੰਦੇ ਹਾਂ, ਪਰ ਅਸੀਂ ਸਿੱਖ ਸੰਗਤ ਦੇ ਵਿੱਚ ਆਏ ਹੁੰਦੇ ਹਾਂ ਅਤੇ ਇਹ ਚੀਜ਼ ਦੀ ਸਾਨੂੰ ਕਹਿਣ ਦੀ ਲੋੜ ਨਾ ਪਵੇ, ਤਾਂ ਕਿ ਅਸੀਂ ਸਿੱਖ ਸੰਗਤ ਦੇ ਰੂਪ ਦੇ ਵਿੱਚ ਆਈਏ, ਆਪਣੀ ਮਨਮੁਖਤਾ ਛੱਡ ਕੇ ਗੁਰਮੁਖ ਬਣ ਕੇ ਆਈਏ ਅਤੇ ਗੁਰੂ ਮਰਿਆਦਾ ਅਨੁਸਾਰ ਆਈਏ ਅਤੇ ਪ੍ਰੇਮ ਪਿਆਰ ਦੇ ਨਾਲ ਆਈਏ। ਬਹੁਤ ਬਹੁਤ ਧੰਨਵਾਦ ਹੈ ਜੀ। ਸਿੱਖ ਸੰਗਤਾਂ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਮਨਾਉਣ ਵਾਸਤੇ ਇਹ ਦੂਰ ਨੇੜੇ ਤੋਂ ਚੱਲ ਕੇ ਇਹ ਬਟਾਲੇ ਦੀ ਧਰਤੀ 'ਤੇ ਆ ਰਹੀਆਂ ਅਤੇ ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦੇ ਹਾਂ, ਗੁਰੂ ਨਾਨਕ ਸਾਹਿਬ ਜੀ ਨੂੰ ਵਿਆਹ ਪੁਰਬ ਨੂੰ ਸਮਰਪਿਤ ਹੋ ਕੇ ਅਤੇ ਸਾਡੇ ਵੱਲੋਂ ਵੀ ਜੋ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦਿਆਂ ਹੋਇਆਂ ਜੋ ਵੱਧ ਤੋਂ ਵੱਧ ਅਸੀਂ ਗੁਰੂ ਨਾਨਕ ਸਾਹਿਬ ਦੇ ਹਰ ਜਸ ਕਰਦੇ ਹੋਇਆਂ ਅਸੀਂ ਵੀ ਇੱਕ ਚੀਜ਼ ਦਾ ਉਪਰਾਲਾ ਅਸੀਂ ਵੀ ਉਪਰਾਲਾ ਕੋਈ ਨਾ ਕੋਈ ਕਰੀਏ, ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰੀਏ ਅਤੇ ਸਾਡੇ ਵੱਲੋਂ ਵੀ ਜੋ H S History of Sikh channel ਦੇ ਉੱਤੇ ਸਮੇਂ-ਸਮੇਂ 'ਤੇ ਗੁਰੂ ਨਾਨਕ ਸਾਹਿਬ ਜੀ ਤੋਂ ਸਮਰਪਿਤ ਹੋ ਕੇ ਅਤੇ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਇਤਿਹਾਸ ਹੈ ਉਹ ਸਾਂਝਾ ਕਰਨ ਦਾ ਯਤਨ ਕਰਾਂਗੇ। ਸੋ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਜੋ ਗੁਰੂ ਨਾਨਕ ਸਾਹਿਬ ਜੀ ਦੀਆਂ ਬਾਤਾਂ, ਜੋ ਗੁਰੂ ਨਾਨਕ ਸਾਹਿਬ ਜੀ ਦੀਆਂ ਕਥਾ ਕਹਾਣੀਆਂ, ਗੁਰੂ ਨਾਨਕ ਸਾਹਿਬ ਜੀ ਦੇ ਕੌਤਕ, ਜੋ ਵੀ ਆਪਣੀ ਬੁੱਧੀ ਦੇ ਅਨੁਸਾਰ ਜੋ ਵੀ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਉਸ ਅਨੁਸਾਰ ਜਿੰਨਾ ਵੀ ਗੁਰੂ ਨਾਨਕ ਸਾਹਿਬ ਜੀ ਦਾ ਹਰ ਜਸ ਹੋ ਸਕਿਆ ਅਤੇ ਇਸ ਜਨਮ ਸਾਖੀ ਦੇ ਨਾਲ ਜੁੜ ਕੇ ਅਸੀਂ ਵੀ ਅਗਾਂਹ ਆਨੰਦ ਮਾਣੀਏ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ, ਗੁਰੂ ਨਾਨਕ ਸਾਹਿਬ ਜੀ ਜੋ ਵੀ ਵੱਧ ਤੋਂ ਵੱਧ ਕਿੱਥੋਂ ਤੱਕ ਗਏ ਨੇ, ਕਿੱਡੀ ਦੂਰ ਦੁਰਾਡਿਆਂ ਤੱਕ ਗਏ ਨੇ ਅਤੇ ਗੁਰੂ ਸਾਹਿਬ ਨੇ ਕਿੰਨਾ ਸੰਗਤਾਂ ਨੂੰ ਤਾਰਿਆ, ਇਹ ਸਾਰਾ ਕੁਛ ਜਨਮ ਸਾਖੀਆਂ ਦੇ ਵਿੱਚ ਬਹੁਤ ਭਰਿਆ ਪਿਆ। ਬਹੁਤ ਹੀ ਇਤਿਹਾਸ ਜਿਹੜਾ ਵਾ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਸਾਖੀਆਂ ਦੇ ਵਿੱਚ ਮੌਜੂਦ ਹੈ ਅਤੇ ਯਤਨ ਕਰਾਂਗੇ ਕਿ ਇਸ ਚੈਨਲ ਦੇ ਉੱਤੇ ਵੀ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਅਤੇ ਛੋਟੇ ਤੋਂ ਛੋਟਾ ਕਲਿੱਪ ਬਣਾਇਆ ਜਾਵੇ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਹ ਹੈ ਵੀ ਅਸੀਂ ਲੰਮਾ ਸਮਾਂ ਵੀ ਇੱਕ ਜਗ੍ਹਾ 'ਤੇ ਟਿਕ ਗਏ ਟਿਕਦੇ ਨਹੀਂ ਹਾਂ। ਇਸ ਵਾਸਤੇ ਜਿੰਨਾ ਵੀ ਯਤਨ ਕਰਾਂਗੇ, ਪੰਦਰਾਂ ਵੀਹ ਮਿੰਟ ਦਾ ਸਮਾਂ ਤਾਂ ਅਸੀਂ ਕੱਢ ਹੀ ਸਕਦੇ ਹਾਂ ਅਤੇ ਪੰਦਰਾਂ ਵੀਹ ਮਿੰਟ ਦਾ ਸਮਾਂ ਕੱਢ ਕੇ ਅਸੀਂ ਅਤੇ ਇੰਨਾ ਕੁ ਇਤਿਹਾਸ ਜਿਹੜਾ ਵਾ ਗੁਰੂ ਨਾਨਕ ਸਾਹਿਬ ਦਾ ਸਰਵਣ ਕਰ ਵੀ ਸਕਦੇ ਹਾਂ, ਕੋਈ ਵੱਡੀ ਗੱਲ ਵੀ ਨਹੀਂ ਆ। ਅਤੇ ਯਤਨ ਕਰੀਏ ਅਤੇ ਸਾਡੇ ਵੱਲੋਂ ਵੀ ਜੋ ਉਪਰਾਲਾ ਕੀਤਾ ਜਾਵੇਗਾ ਕਿ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਸਾਖੀ ਨੂੰ ਸੁਣਾਉਣ ਦਾ, ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦੀਆਂ ਬਾਤਾਂ ਪਾਉਣ ਦਾ ਜੋ ਸਿੱਖ ਸੰਗਤਾਂ ਦੇ ਨਾਲ ਸਾਂਝਾ ਸਮੇਂ-ਸਮੇਂ 'ਤੇ ਕਰਦੇ ਰਹਾਂਗੇ। ਸੋ ਸਾਰੀਆਂ ਸੰਗਤਾਂ H S History of Sikh channel ਨੂੰ ਸਬਸਕ੍ਰਾਈਬ ਕਰਿਓ ਅਤੇ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਹੈ ਇਸ ਵੀਡੀਓ ਦੇ ਨਾਲ ਜੁੜਨ ਦੇ ਵਿੱਚ ਅਤੇ ਫੇਰ ਤੋਂ ਗੁਰੂ ਨਾਨਕ ਸਾਹਿਬ ਜੀ ਦਾ ਜੋ ਵਿਆਹ ਪੁਰਬ ਜੋ ਬਟਾਲੇ ਦੀ ਧਰਤੀ 'ਤੇ ਮਨਾਇਆ ਜਾ ਰਿਹਾ ਹੈ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਅਤੇ ਇਹ ਨਹੀਂ ਹੈ ਕਿ ਵਿਆਹ ਪੁਰਬ 'ਤੇ ਹੀ ਸੰਗਤਾਂ ਪਹੁੰਚਦੀਆਂ, ਹੋਰ ਵੀ ਜਿਹੜੇ ਜਿਸ ਤਰ੍ਹਾਂ ਗੁਰਪੁਰਬ ਹੈ, ਹੋਰ ਬਹੁਤ ਸ਼ਹੀਦੀ ਦਿਹਾੜੇ ਆਉਂਦੇ ਆ, ਸੰਗਤਾਂ ਦਾ ਉਤਸ਼ਾਹ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਕੋਈ ਵੀ ਕਮੀ ਨਹੀਂ ਹੁੰਦੀ ਸੰਗਤਾਂ ਦੇ ਉਤਸ਼ਾਹ ਦੇ ਵਿੱਚ। ਪਰ ਅਸੀਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਵੇਖੀਏ ਕਿ ਜਿੱਥੇ ਸਾਡਾ ਉਤਸ਼ਾਹ ਅਤੇ ਸਾਡਾ ਸਭ ਕੁਛ ਗੁਰੂ ਨੂੰ ਸਮਰਪਿਤ ਹੈ, ਉੱਥੇ ਵੇਖਣ ਨੂੰ ਮਿਲਦਾ ਤਾਂ ਜ਼ਰੂਰ ਹੈ। ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਅਸੀਂ ਸਮਰਪਿਤ ਨਹੀਂ ਹੁੰਦੇ, ਪਰ ਥੋੜ੍ਹਾ ਜਿਹਾ ਅਸੀਂ ਮਨਮੱਤ ਕਰ ਜਾਂਦੇ ਹਾਂ। ਇਸ ਵਾਸਤੇ ਜਦੋਂ ਵੀ ਅਸੀਂ ਜਾਈਏ, ਹੋ ਸਕੇ ਤਾਂ ਮੋਟਰਸਾਈਕਲਾਂ 'ਤੇ ਵੀ, ਜਿੱਥੇ ਜਿਸ ਵੀ ਗੱਡੀਆਂ 'ਤੇ ਜਾਵੇ, ਮੋਟਰਸਾਈਕਲਾਂ 'ਤੇ ਚੱਲਿਆ ਜਾਵੇ, ਕੋਈ ਮੁਸ਼ਕਿਲ ਨਹੀਂ, ਕੋਈ ਵੱਡੀ ਗੱਲ ਨਹੀਂ ਹੈ। ਪਰ ਘੱਟੋ ਘੱਟ ਅਸੀਂ ਇਹ ਚੀਜ਼ ਨੂੰ ਵੇਖ ਕੇ ਚੱਲੀਏ ਕਿ ਅਸੀਂ ਕਿਸ ਸਥਾਨ 'ਤੇ ਜਾ ਰਹੇ ਹਾਂ, ਉਸਦਾ ਮਹੱਤਵ ਕੀ ਹੈ। ਇਸ ਵਾਸਤੇ ਕੋਈ ਵੀ ਤਿਉਹਾਰ ਮਨਾਇਆ ਜਾਂਦਾ, ਕੋਈ ਜਨਮ ਦਿਹਾੜਾ, ਕੋਈ ਗੁਰਪੁਰਬ, ਕਿਸ ਤਰ੍ਹਾਂ ਦਾ ਵੀ ਮਨਾਇਆ ਜਾਂਦਾ, ਅਤੇ ਯਤਨਸ਼ੀਲ ਰਹੀਏ ਕਿ ਹੁੱਲੜਬਾਜ਼ੀ ਨਾ ਕਰੀਏ, ਕਿਉਂਕਿ ਜਿੱਥੇ ਇੰਨਾ ਕੁਛ ਲਾਈਵ ਚੱਲ ਰਿਹਾ ਹੁੰਦਾ, ਉੱਥੇ ਹੁੱਲੜਬਾਜ਼ੀ ਵੀ ਜੋ ਵੀ ਨਾਲ ਨਾਲ ਲਾਈਵ ਹੀ ਚੱਲ ਜਾਂਦੀ ਹੈ। ਅਤੇ ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਅਤੇ ਮੀਡੀਆ ਦਾ ਯੁੱਗ ਹੋਣ ਕਰਕੇ ਹੁਣ ਸਾਰਾ ਕੁਛ ਵੀ ਜੋ ਕੁਛ ਵੀ ਹੈ ਚੰਗਾ ਤਾਂ ਸ਼ਾਇਦ ਘੱਟ ਵਾਇਰਲ ਹੁੰਦਾ ਹੋਵੇ, ਪਰ ਜੇ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕੋਈ ਹੋਵੇ ਤਾਂ ਉਹ ਜ਼ਿਆਦਾ ਵਾਇਰਲ ਹੁੰਦੀ ਆ। ਇਹ ਅਸੀਂ ਜਦੋਂ ਵੀ ਜਾਈਏ, ਘੱਟੋ ਘੱਟ ਅਸੀਂ ਗੁਰਮਰਿਆਦਾ ਅਨੁਸਾਰ ਜਾਈਏ। ਘੱਟੋ ਘੱਟ ਅਸੀਂ ਆਪਣੀ ਮਨਮੁਖਤਾ ਨੂੰ ਛੱਡ ਕੇ ਅਤੇ ਗੁਰਮੁਖਤਾ ਵਾਲਾ ਜੀਵਨ ਲੈ ਕੇ ਇਸ ਦਿਨ 'ਤੇ, ਘੱਟੋ ਘੱਟ ਇਸ ਦਿਨ 'ਤੇ ਅਸੀਂ ਜਾਈਏ। ਅਤੇ ਵੱਧ ਤੋਂ ਵੱਧ ਗੁਰੂ ਘਰ ਵਿੱਚ ਜਦੋਂ ਅਸੀਂ ਪਹੁੰਚਦੇ ਹਾਂ ਨਾ, ਕਿਸੇ ਵੀ ਗੁਰਪੁਰਬ 'ਤੇ ਹੋਵੇ, ਅਤੇ ਜਦੋਂ ਵੀ ਅਸੀਂ ਪਹੁੰਚਦੇ ਹਾਂ, ਘੱਟੋ ਘੱਟ ਅਸੀਂ ਘੱਟੋ ਘੱਟ ਪੱਗਾਂ ਜ਼ਰੂਰ ਸਜਾਈਆਂ ਜਾਣ, ਦਮਾਲੇ ਸਜਾਏ ਜਾਣ, ਜਿਸੇ ਥੋੜ੍ਹੇ ਵੱਡੇ ਪਰਨੇ ਵੀ ਬੰਨ੍ਹ ਕੇ ਜਾ ਸਕਦੇ ਹਾਂ, ਪਰ ਯਤਨ ਕਰੀਏ ਕਿ ਅਸੀਂ ਰੁਮਾਲਾਂ ਤੋਂ ਵੀ ਆਪਣਾ ਖਹਿੜਾ ਛਡਾਈਏ। ਜਿਸ ਇਸ ਵਾਸਤੇ ਜਿੰਨਾ ਵੀ ਅਸੀਂ ਯਤਨ ਕਰੀਏ ਕਿ ਪੱਗਾਂ ਸਜਾ ਕੇ ਜਾਈਏ। ਅਤੇ ਹੋਰ ਇਸ ਤੋਂ ਜ਼ਿਆਦਾ ਸਭ ਸਿੱਖ ਸੰਗਤਾਂ ਨੂੰ ਹੈ ਤਾਂ ਸਭ ਕੁਝ ਜਾਣੂ ਹੀ ਹੈ, ਪਰ ਆਪਣੀ ਮਨਮੁਖਤਾ ਛੱਡ ਕੇ ਗੁਰਮੁਖਤਾ ਦੇ ਨਾਲ ਜਿਹੜਾ ਵਾ ਉਹ ਅਸੀਂ ਇਹਨਾਂ ਤਿਉਹਾਰਾਂ ਨੂੰ ਇਹਨਾਂ ਤਿਉਹਾਰਾਂ ਨੂੰ ਮਨਾਈਏ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਕਹਿੰਦਾ ਹੋਇਆ ਫੇਰ ਤੋਂ ਧੰਨਵਾਦ ਸਭ ਸੰਗਤਾਂ ਦਾ, ਸਾਰੀਆਂ ਸੰਗਤਾਂ ਨੂੰ ਫੇਰ ਤੋਂ ਲੱਖ ਲੱਖ ਵਧਾਈਆਂ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।